ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ? ਉਹਦੀ ਪੈਰ ਚਾਲ ਸੋਹਣਾ ਜਦ ਜਦ ਮੈਂ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ? ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ? ਆ ਕੇ ਬੈਠੀ ਨੂੰ ਹਾਏ ਦਿਨ ਚੜ੍ਹਦੀ ਤੋਂ ਪੈ ਜਾਂਦੀ ਸ਼ਾਮ ਦੀ, ਉੱਤੋਂ ਕੁੜੀਆਂ ਦੇ ਕਾਲਜੇ ਮਚਾਉਣ ਨੂੰ ਮੈਂ ਉਹਦਾ ਬੁੱਸੇ ਪਾਸੇ, ਹਾਏ ਉਦੋਂ ਉਹਦਾ ਗੀਤ ਗਾਈਦਾ। ਸੁਰਮੇਦਾਨੀ, ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ?
Jagbani Punjab Kesari ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਦੋ ਛੋਟੇ-ਛੋਟੇ ਬੱਚਿਆਂ ਨਾਲ ਮਿਲਾਉਣ ਦੇ ਲਈ ਲੈ ਕੇ ਆਏ ਹਾਂ। ਅੱਜ ਦੀ ਇਹ ਵੀਡੀਓ ਬੇਹੱਦ ਖਾਸ ਹੋਣ ਵਾਲੀ ਹੈ, ਕਿਉਂਕਿ ਦੋ ਛੋਟੀਆਂ-ਛੋਟੀਆਂ ਬੱਚੀਆਂ ਨੇ ਜਿਨ੍ਹਾਂ ਦੀ ਨਿਗਾਹ ਵੈ ਜੋ ਨਹੀਂ ਹੈਗੀ ਹੈ, ਪਰ ਜੇਕਰ ਤੁਸੀਂ ਉਹਨਾਂ ਦੀ ਆਵਾਜ਼ ਸੁਣ ਲਓ, ਉਹਨਾਂ ਦੀ ਸੁਰੀਲੀ ਆਵਾਜ਼ ਜੋ ਕਿ ਤੁਹਾਨੂੰ ਮੰਤਰਮੁਗਧ ਕਰ ਦੇਵੇਗੀ। ਉਹ ਆਵਾਜ਼ ਜਿਸ ਨੇ ਕਿ ludhiana ਦੇ DC ਸਾਹਿਬ ਦਾ ਵੀ ਦਿਲ ਜਿੱਤ ਲਿਆ ਔਰ ਉਹਨਾਂ ਨਾਲ ਮੁਲਾਕਾਤ ਵੀ ਹੋਈ ਹੈ। ਬੱਚਿਆਂ ਨਾਲ ਮੁਲਾਕਾਤ ਕਰਨ ਦੇ ਲਈ ਅਸੀਂ ਆਏ ਹਾਂ ਔਰ ਬੱਚਿਆਂ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਦੇ ਇਸ ਜੋ ਕਲਾ ਦੇ ਬਾਰੇ, ਟੈਲੈਂਟ ਦੇ ਬਾਰੇ ਵੀ ਜਾਣਾਂਗੇ। ਨਾਲ ਉਹਨਾਂ ਦੇ ਪਿਤਾ ਵੀ ਮੌਜੂਦ ਨੇ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਇਹ ਬਹੁਤ ਖਾਸ ਜੋ ਕਿ ਮੁਲਾਕਾਤ ਹੈ ਰਹਿਣ ਵਾਲੀ ਹੈ। ਸ਼ੁਰੂਆਤ ਕਰਦੇ ਹਾਂ ਛੋਟੀ ਬੇਟੀ ਤੋਂ, ਯਾਨੀ ਕਿ ਪਲਕ ਤੋਂ। ਜੀ ਪਲਕ, ਕਿਵੇਂ ਹੋ?
ਠੀਕ।
ਜੀ, ਸੋ ਤੁਸੀਂ ਆਵਾਜ਼ ਤੁਹਾਡੀ ਬਹੁਤ ਸੁਰੀਲੀ ਹੈ। ਲੁਧਿਆਣੇ ਦੇ ਵਿੱਚ ਲੋਕ ਹੈ ਜੋ ਤੁਹਾਡੀ ਆਵਾਜ਼ ਨੂੰ ਬਹੁਤ ਪਸੰਦ ਕਰ ਰਹੇ ਨੇ। ਕਿਵੇਂ ਦਾ ਲੱਗਦਾ ਵੈ ਜਦੋਂ ਲੋਕ ਤੁਹਾਡੀ ਪ੍ਰਸ਼ੰਸਾ ਕਰਦੇ ਨੇ?
ਬਹੁਤ ਖੁਸ਼ੀ ਹੁੰਦੀ ਹੈ ਕਿ ਮੇਰਾ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਗਾਣ ਦਾ ਸੁਪਨਾ ਸੀ ਕਿ ਮੈਂ ਵੱਡੀ ਹੋ ਕੇ ਸਿੰਗਰ ਬਣੂੰਗੀ, ਗਾਣਾ ਗਾਊਂਗੀ।
ਜੀ ਬਿਲਕੁਲ
ਤੇ ਹੁਣ ਜਦੋਂ ਜਿਵੇਂ ਸਭ ਕਹਿੰਦੇ ਨੇ ਵੀ ਵਧੀਆ ਗਾਉਂਦੀ ਹਾਂ ਮੈਂ, ਅੱਛਾ ਗਾਉਂਦੀ ਹਾਂ, ਉਸ ਤੋਂ ਬਾਅਦ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ।
ਜੀ। ਸੋ ਭਾਵਨਾ ਬੇਟਾ, ਤੁਸੀਂ ਕਿਵੇਂ ਦਾ ਲੱਗਦਾ ਹੈ, ਕਿਉਂਕਿ ਤੁਸੀਂ DC ਸਾਹਿਬ ਨਾਲ ਵੀ ਦੋਨੋਂ ਜਣੇ ਮਿਲੇ ਹੋ, ਕਿਵੇਂ ਦਾ ਲੱਗਿਆ ਤੁਹਾਨੂੰ ਜਦੋਂ ਤੁਹਾਡੀ ਪ੍ਰਸ਼ੰਸਾ ਕੀਤੀ ਗਈ?
ਬਹੁਤ ਖੁਸ਼ੀ ਹੁੰਦੀ ਕਿ ਹਾਂ, ਕਿਸੇ ਨੇ ਮਤਲਬ ਸਾਨੂੰ ਇਹ ਤਾਂ ਇਹ ਕਿਹਾ ਕਿ ਹਾਂ, ਸਾਡੀ ਆਵਾਜ਼ ਵਧੀਆ। ਸਾਨੂੰ ਇਹ ਤੋਂ ਨਹੀਂ ਕੋਈ ਮਤਲਬ ਕਿ ਸਾਨੂੰ ਦਿਖਦਾ ਨਹੀਂ ਜਾਂ ਇੱਦਾਂ, ਸਾਨੂੰ ਸਿਰਫ ਆਪਣੇ ਗਾਣ 'ਤੇ ਮਤਲਬ ਹੈ।
ਅੱਛਾ, ਆਵਾਜ਼ ਤੁਹਾਡੀ ਬਹੁਤ ਸੁਰੀਲੀ ਹੈ। ਸੋ ਇੱਕ ਵਾਰ ਦਰਸ਼ਕਾਂ ਨੂੰ ਵੀ, ਕਿਉਂਕਿ ਬਹੁਤ ਹਜ਼ਾਰਾਂ ਹੀ ਲੋਕ ਤੁਹਾਨੂੰ ਦੇਖ ਰਹੇ ਨੇ, ਦਰਸ਼ਕਾਂ ਨੂੰ ਕੁਝ ਸੁਣਾਉਣਾ ਚਾਹੋਗੇ?
ਹਾਂਜੀ।
ਕਿਹੜਾ ਗੀਤ ਹੈ ਜੋ ਤੁਹਾਡਾ ਫੇਵਰੇਟ ਹੈ, ਜਿਹੜਾ ਤੁਸੀਂ ਅਕਸਰ ਹੈ ਜੋ ਗੁੰਗੁਣਾਉਂਦੇ ਰਹਿੰਦੇ ਹੋ, ਗਾਉਂਦੇ ਰਹਿੰਦੇ ਹੋ?
ਸੁਰਮੇਦਾਨੀ ਗੁਣਗੁਣਾਉਂਦੇ ਰਹਿੰਦੇ ਅਸੀਂ।
ਅੱਛਾ, ਤੇ ਹਾਰਮੋਨੀਅਮ ਵੀ ਨਾਲ ਵਜਾਉਂਦੇ ਹੋ ਜਾਂ ਫਿਰ ਦੀ ਗਾਓਗੇ?
ਨਹੀਂ, ਹਾਰਮੋਨੀਅਮ ਤੇ ਆਉਂਦਾ ਸਾਨੂੰ।
ਅੱਛਾ, ਹਾਰਮੋਨੀਅਮ ਤੇ ਜ਼ਰੂਰ ਇੱਕ ਵਾਰੀ ਸੁਣਾਇਓ ਫਿਰ।
ਹਾਂਜੀ।
ਜੀ।
ਸੋ ਬਿਲਕੁਲ ਜਿਵੇਂ ਦੇਖ ਸਕਦੇ ਹੋ ਕਿ ਜੋ ਬਹੁਤ ਸੁਰੀਲੀ ਆਵਾਜ਼ ਹੈ, ਇਸ ਦੇ ਨਾਲ ਨਾਲ ਹੀ ਜੋ ਹਾਰਮੋਨੀਅਮ ਦੇ ਉੱਤੇ ਜੋ ਪੂਰੀ ਪਕੜ ਵੀ ਕਹਿ ਸਕਦੇ ਹਾਂ, ਬੱਚਿਆਂ ਦੀ ਛੋਟੀ ਉਮਰ ਤੋਂ ਹੀ ਸ਼ੁਰੂਆਤ ਹੋ ਚੁੱਕੀ ਹੈ ਔਰ ਗੀਤ ਬਹੁਤ ਸੋਹਣੇ ਗਾਉਂਦੇ ਨੇ। ਸੋ ਗੀਤ ਤੁਹਾਨੂੰ ਸੁਣਾਉਂਦੇ ਹਾਂ। ਜੀ ਬੱਚੇ, ਗਾ ਕੇ ਸੁਣਾਓ।
ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਉਹਦੀ ਪੈਰ ਚਾਲ ਸੋਹਣਾ ਜਦ ਜਦ ਮੈਂ, ਮੈਥੋਂ ਬੋਲਿਆ ਨੀ ਜਾਂਦਾ ਇੱਕ ਬਾਕ ਵੀ। ਉਹ ਵੀ ਮੌਕੇ ਦੀ ਨਜ਼ਾਕਤ ਪਛਾਣ ਕੇ ਸਈਓ ਚੁੱਪ ਕਰ ਜਾਂਦਾ ਉਹ ਆਪ ਵੀ। ਜਦੋਂ ਅੱਖੀਆਂ ਦਾ ਨੂਰ ਹੋਵੇ ਸਾਵੇ, ਦੁਪੱਟਾ ਸਿਰੋਂ ਨਹੀਂ ਲਾਹੀਦਾ। ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਉਹਦੇ ਖਿਆਲਾਂ ਦੀਆਂ ਪੱਤਰਾਂ ਤੇ ਬੈਠੀ ਨੂੰ ਹੈ ਦਿਨ ਚੜ੍ਹਦੇ ਤੋਂ ਪੈ ਜਾਂਦੀ ਸ਼ਾਮ ਦੀ। ਉੱਤੋਂ ਕੁੜੀਆਂ ਦੇ ਕਾਲਜੇ ਮਚਾਉਣ ਨੂੰ ਮੈਂ ਉਹਦਾ ਬੁੱਲ੍ਹਾਂ ਉੱਤੇ ਰੱਖਦੀ ਆਂ ਨਾਮ ਨੀ। ਜਦੋਂ ਹਿੱਲਦਾ ਨਾ ਪੱਤਾ ਕਿਸੇ ਪਾਸੇ, ਹਾਏ ਉਦੋਂ ਉਹਦਾ ਗੀਤ ਗਾਹੀਦਾ। ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ। ਸੁਰਮੇਦਾਨੀ ਵਰਗਾ ਏ ਮੇਰਾ ਮਾਹੀ ਵੇ, ਹੋਰ ਮੈਨੂੰ ਕੀ ਚਾਹੀਦਾ।
ਬਹੁਤ ਬਹੁਤ ਅੱਛੇ ਬੇਟਾ, ਬਹੁਤ ਅੱਛੇ ਗਾਇਆ। ਸੋ ਬਿਲਕੁਲ ਦੇਖ ਸਕਦੇ ਹੋ ਆਵਾਜ਼ ਕਿੰਨੀ ਸੁਰੀਲੀ ਹੈ। ਕੁਝ ਸਮੇਂ ਲਈ ਤਾਂ ਜੋ ਆਵਾਜ਼ ਦੀ ਗਹਿਰਾਈ ਦੇ ਵਿੱਚ ਜੋ ਮਨ ਉਤਰ ਜਾਂਦਾ ਵੈ ਔਰ ਵਿਅਕਤੀ ਹੈ ਜੋ ਮੰਤਰਮੁਗਧ ਹੋ ਜਾਂਦਾ ਵੈ। ਸੋ ਬੇਟਾ, ਇਹ ਕਿਵੇਂ ਸਿੱਖਦੇ ਹੋ?
ਇਹ ਅਸੀਂ ਜਿਵੇਂ ਟੀਵੀ ਤੇ ਸੁਣ ਸੁਣ ਕੇ।
ਪਹਿਲਾਂ ਗਾਣੇ ਨੂੰ ਪਹਿਲਾਂ ਅਸੀਂ ਦੇਖਦੇ ਹਾਂ ਕਿ ਕਿੱਦਾਂ ਗਾਉਂਦੇ ਆ, ਮਤਲਬ
ਜੀ।
ਕਿੱਦਾਂ ਗਾਉਂਦੇ ਆ, ਉਹ ਕਿਹੜੀ ਕਿਹੜੀ ਸੁਰ 'ਚ ਗਾਉਂਦੇ ਤੇ ਕਿਹੜੀ ਕਿਹੜੀ ਲਾਈਨ ਬੋਲਦੇ ਆ, ਤੇ ਉਹੀ ਅਸੀਂ ਜਿੱਦਾਂ ਉਹ ਲਾਈਨ ਬੋਲਦੇ ਆ ਗਾਣੇ 'ਚ, ਜਿਹੜੀ ਤਰਜ਼ 'ਚ ਬੋਲਦੇ, ਪਹਿਲੇ ਉਹ ਲਾਈਨ ਨੂੰ ਯਾਦ ਕਰਦੇ ਆ, ਫਿਰ ਉਹੀ ਤਰਜ਼ 'ਚ ਅਸੀਂ ਉਹ ਲਾਈਨ ਗਾ ਕੇ ਦੇਖਦੇ ਹਾਂ ਜਿੱਦਾਂ ਉਹ ਟੀਵੀ 'ਚ ਗਾਉਂਦੇ ਆ।
ਕਿਹੜੇ ਸੁਰ 'ਚ ਗਾਉਂਦੇ। ਪਹਿਲਾਂ ਤਾਂ ਉਹਨੂੰ ਯਾਦ ਕਰਦੇ ਹਾਂ ਲਾਈਨ।
ਉਸ ਤੋਂ ਬਾਅਦ ਫਿਰ ਅਸੀਂ ਸੋਚਦੇ ਵੀ ਇਹਨੂੰ ਹਾਰਮੋਨੀਅਮ 'ਤੇ ਜਿਵੇਂ ਨਿਕਾਲਣ ਦੀ ਕੋਸ਼ਿਸ਼ ਕਰੀਏ। ਫਿਰ ਅਸੀਂ
ਜਿੱਦਾਂ ਉਹ ਗਾਣੇ ਜਿਹੜੇ ਸੁਰ ਤੋਂ ਗਾਣੇ ਸ਼ੁਰੂ ਕਰਦੇ ਆ, ਮਤਲਬ ਕੁਝ ਵੀ ਸ਼ੁਰੂ ਕਰਦੇ ਆ, ਤੇ ਪਹਿਲਾਂ ਉਹ ਸੁਰ ਨੂੰ ਅਸੀਂ ਫਿਰ ਪਹਿਲਾਂ ਸੁਣਦੇ ਆ, ਇਹਦੇ ਉੱਤੇ ਲੱਭਦੇ ਆ ਕਿ ਕਿਹੜੇ ਸੁਰ ਤੋਂ ਸ਼ੁਰੂ ਹੁੰਦਾ, ਮਿਲਾਉਂਦੇ ਆ, ਤੇ ਫਿਰ ਉੱਥੋਂ ਜਦੋਂ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਫਿਰ ਅਸੀਂ ਹੌਲੀ ਹੌਲੀ ਕਰਕੇ ਮਤਲਬ ਗਾਣੇ ਨੂੰ ਅੱਗੇ ਵਧਾਉਂਦੇ ਹਾਂ। ਮਤਲਬ ਅਸੀਂ ਪਹਿਲਾਂ ਖੁਦ ਇੱਕ ਲਾਈਨ ਮਾੜੀ ਜਿਹੀ ਗਾਵਾਂਗੇ, ਸੁਰਮੇਦਾਨੀ, ਜਿਵੇਂ ਮੰਨ ਲਓ ਸਿੱਖਦੀ ਸੁਰਮੇਦਾਨੀ, ਉਹਨੂੰ ਪਹਿਲਾਂ ਪਹਿਲਾਂ ਮੈਂ ਗਾਉਂਗੀ ਤੇ ਉਹ ਧਿਆਨ ਨਾਲ ਦੇਖੂੰਗੀ ਕਿਹੜੇ ਸੁਰ ਤੋਂ ਸ਼ੁਰੂ ਹੁੰਦਾ।
ਕਿਹੜੇ ਸੁਰ ਤੋਂ ਸ਼ੁਰੂ ਹੁੰਦਾ, ਉਸ ਤੋਂ ਬਾਅਦ ਫਿਰ ਉਹੀ ਸੁਰ ਤੋਂ ਅਸੀਂ ਜਿੱਦਾਂ ਅਸੀਂ ਗਾਵਾਂਗੇ ਉਹੀ ਸੁਰ ਤੋਂ ਫਿਰ ਅਸੀਂ ਉਦੋਂ ਕੱਢ ਦਿੰਦੇ ਹਾਂ ਤਰਜ਼।
ਅਸੀਂ ਕੱਢ ਦਿੰਦੇ
ਜੀ, ਜਿਵੇਂ ਤੁਸੀਂ ਜਦੋਂ ਤਰਜ਼ ਕੱਢਦੇ ਹੋ ਫਿਰ ਉਹਦੀ ਪ੍ਰੈਕਟਿਸ ਕਰਦੇ ਰਹਿੰਦੇ ਹੋ?
ਹਾਂਜੀ।
ਫਿਰ ਉਹ ਉਵੇਂ ਉਵੇਂ ਫਿਰ ਅੱਗੇ ਅੱਗੇ ਉਹ ਵਧੀਆ ਤਰੀਕੇ ਨਾਲ ਆਉਂਦਾ।
ਹਾਂਜੀ।
ਹਾਂਜੀ, ਫਿਰ ਗਲਤ ਨਹੀਂ ਹੁੰਦਾ ਨਾ ਵਿੱਚ ਫਿਰ ਗਲਤ ਸੁਰ।
ਸੋ ਪ੍ਰੈਕਟਿਸ ਨੂੰ ਕਿੰਨਾ ਕੁ ਸਮਾਂ ਦਿੰਦੇ ਹੋ?
ਅਸੀਂ ਜਦੋਂ ਮਤਲਬ ਫ੍ਰੀ ਹੁੰਨੇ ਆ, ਘਰੇ ਵੀ ਹੁੰਨੇ ਆ ਤੇ ਜਿਵੇਂ ਸਕੂਲ 'ਚ ਵੀ ਹੋਈਏ, ਹੋਸਟਲ 'ਚ ਜਦੋਂ ਚੱਲ ਜਾਂਦੇ ਸਕੂਲ ਤੋਂ ਬਾਅਦ, ਤੇ ਉਦੋਂ ਜਦੋਂ ਵੀ ਫ੍ਰੀ ਹੁੰਨੇ ਆ ਉਦੋਂ ਫਿਰ ਅਸੀਂ ਹਾਰਮੋਨੀਅਮ ਲੈ ਕੇ ਬਹਿੰਦੇ ਹਾਂ ਪਹਿਲਾਂ ਤਾਂ ਅਸੀਂ।
ਯਾਨੀ ਕਿ ਪ੍ਰੈਕਟਿਸ ਹੈ ਲਗਾਤਾਰ ਚੱਲਦੀ ਰਹਿੰਦੀ ਹੈ।
ਹਾਂਜੀ।
ਅੱਛਾ, ਤੇ ਦੋਨਾਂ ਦਾ ਫੇਵਰਿਟ ਸਿੰਗਰ ਤੁਹਾਡਾ ਕੌਣ ਹੈ? ਕਿਹਦੀ ਆਵਾਜ਼ ਤੁਹਾਨੂੰ ਬਹੁਤ ਜ਼ਿਆਦਾ ਅੱਛੀ ਲੱਗਦੀ ਹੈ?
ਸਤਿੰਦਰ ਸਰਤਾਜ।
ਸਤਿੰਦਰ ਸਰਤਾਜ।
ਅੱਛਾ, ਸਤਿੰਦਰ ਸਰਤਾਜ ਜੀ ਦਾ ਗਾਣਾ ਉਹਨਾਂ ਦਾ ਕਿਹੜਾ ਫੇਮਸ ਜਿਹੜਾ ਤੁਹਾਨੂੰ ਬਹੁਤ ਪਸੰਦ ਹੋਵੇ ਤੇ ਤੁਸੀਂ ਗਾਉਂਦੇ ਰਹਿੰਦੇ ਹੋ?
ਉਹੀ ਕੀ ਕਹਿੰਦੇ, ਅੱਜ ਖੋਲਦੇ ਦਿਲਾਂ ਦੀ ਗੱਲ ਸਾਰੀ ਹੋਈ ਹੈ।
ਜੀ, ਸੋ ਇਹਦੇ ਦੋ ਬੋਲ ਹੈ, ਇਹਦੀ ਗਾ ਕੇ ਸੁਣਾਓ।
ਹਾਂਜੀ।
ਇਹਦੇ ਇੱਕ ਪੈਰਾ ਗਾ ਲੈਂਦੇ।
ਜੀ।
ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲਕੋਈ ਨਾ। ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ ਨੀ, ਸਾਰੀ ਨੀ। ਇਹ ਮੁਹੱਬਤਾਂ ਦੀ ਆਪਣੀ ਹੀ ਦੁੱਖ ਨੇ, ਪਿਆਰਿਆਂ ਦੀ ਲੋੜ ਹੁੰਦੀ ਏ। ਇਹਨਾਂ ਵੇਲਾਂ ਦੇ ਤਾਂ ਆਸਰੇ ਹੀ ਰੁੱਖ ਨੇ, ਸਹਾਰਿਆਂ ਦੀ ਲੋੜ ਹੁੰਦੀ ਏ। ਇਹ ਮੁਹੱਬਤਾਂ ਦੇ ਆਪਣੇ ਹੀ ਦੁੱਖ ਨੇ, ਪਿਆਰਿਆਂ ਦੀ ਲੋੜ ਹੁੰਦੀ ਏ। ਇਹਨਾਂ ਵੇਲਾਂ ਦੇ ਤਾਂ ਆਸਰੇ ਹੀ ਰੁੱਖ ਨੇ, ਸਹਾਰਿਆਂ ਦੀ ਲੋੜ ਹੁੰਦੀ ਏ। ਇਹਨਾਂ ਵੇਲਾਂ ਦੇ ਤਾਂ ਆਸਰੇ ਹੀ ਰੁੱਖ ਨੇ, ਸਹਾਰਿਆਂ ਦੀ ਲੋੜ ਹੁੰਦੀ ਏ। ਹਾਂ ਦਿਲੋਂ ਬੜੀ ਕਮਜ਼ੋਰ ਮੈਂ ਵਿਚਾਰੀ, ਬੜੀ ਕਮਜ਼ੋਰ ਮੈਂ ਵਿਚਾਰੀ, ਤੂੰ ਆਖੀਂ ਨੂੰ ਰੋਈ ਨਾ। ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ। ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ, ਖੋਲ ਦੇ ਦਿਲਾਂ ਦੀ ਗੱਲ ਸਾਰੀ, ਤੇ ਕੁਝ ਵੀ ਲਕੋਈ ਨਾ। ਇਹੋ ਜ਼ਿੰਦਗੀ ਨਹੀਂ ਆਉਂਦੀ ਵਾਰੀ ਵਾਰੀ, ਉਦਾਸ ਐਵੇਂ ਹੋਈ ਨਾ।
ਓਏ ਅੱਜ ਖੋਲ ਦੇ ਦਿਲਾਂ ਦੀ ਗੱਲ ਸਾਰੀ ਨੀ, ਸਾਰੀ ਨੀ।
ਬਹੁਤ ਅੱਛਾ ਗਾਉਂਦੇ ਹੋ, ਜਿਹੜੀ ਤੁਹਾਡੀ ਆਵਾਜ਼ ਹੈ ਬੇਟਾ ਬਹੁਤ ਕਾਬਲੀਅਤ ਤਾਰੀਫ ਹੈ। ਸੋ ਤੁਸੀਂ ਇੱਕ ਗੱਲ ਸਾਨੂੰ ਸੁਣਨ ਨੂੰ ਜ਼ਰੂਰ ਮਿਲੀ ਹੈ ਕਿ ਤੁਹਾਡਾ ਕੋਈ ਗਾਣਾ ਵੀ ਆ ਰਿਹਾ ਹੈ।
ਹਾਂਜੀ।
ਗਾਣੇ ਦਾ ਨਾਮ ਕੀ ਹੈ?
ਗਾਣੇ ਦਾ ਨਾਮ ਹਲੇ ਦੱਸਿਆ ਨਹੀਂ ਗਿਆ।
ਗਾਣੇ ਦਾ ਨਾਮ ਵੈਸੇ ਅਸੀਂ ਪਹਿਲੀ ਲਾਈਨ ਦੱਸ ਦਿੰਦੇ ਹਾਂ ਤੁਹਾਨੂੰ।
ਹਾਂਜੀ।
ਆਉਂਦੀ
ਆਉਂਦੀ ਲੁਧਿਆਣੇ ਮੈਂ ਲਾਹੌਰ ਤੋਂ ਵੇ ਹਾਣੀਆਂ।
ਜੀ, ਸੋ ਹੁਣ ਤੁਸੀਂ ਅਫੀਸ਼ੀਅਲੀ ਜੋ ਕਿ ਤੁਹਾਡਾ ਆਪਣਾ Song ਆਊਗਾ, ਤੁਸੀਂ ਸੈਲੀਬ੍ਰਿਟੀ ਬਣ ਜਾਓਗੇ, ਕਿਵੇਂ ਦੇ ਫੀਲ ਹੋਏਗਾ, ਕੀ ਮੈਸੇਜ ਦੋਗੇ ਫਿਰ?
ਅਸੀਂ ਮਤਲਬ ਮੈਸੇਜ ਫੀਲ ਹੀ ਸਾਨੂੰ ਇਹ ਹੋ ਕਿ ਹਾਂਜੀ, ਕਿਸੇ ਨੇ ਸਾਨੂੰ ਮਤਲਬ ਸਾਡੇ ਵਿੱਚ ਕਾਬਲੀਅਤ ਕਈ ਮਤਲਬ ਸਮਝੀ ਕਿ ਹਾਂਜੀ ਅਸੀਂ ਗਾ ਸਕਦੇ ਹਾਂ। ਉਹਨਾਂ ਨੇ ਮਤਲਬ ਸਾਨੂੰ ਗਾਣਾ ਖੁਦ ਆਪਣੇ ਹੱਥੀਂ ਲਿਖ ਕੇ ਦਿੱਤਾ ਹੈਗਾ ਕਿ ਹਾਂ ਅਸੀਂ ਗਾਵਾਂ।
ਜਿਨ੍ਹਾਂ ਨੇ ਸਾਡੀ ਕਾਬਲੀਅਤ ਸਮਝੀ ਕਿ ਅਸੀਂ ਗਾ ਸਕਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਗੇ ਲੈ ਜਾਣ ਦੀ ਸੋਚੀ, ਮਤਲਬ ਉਹਨਾਂ ਨੂੰ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ।
ਜੀ, ਜਿਵੇਂ ਤੁਹਾਡੇ ਹੌਸਲੇ ਬਹੁਤ ਬੁਲੰਦ ਨੇ, ਜਿਵੇਂ ਤੁਹਾਡੀ ਆਵਾਜ਼ ਬੁਲੰਦ ਹੈ, ਤੁਹਾਡੇ ਜਿੱਡੇ ਜਿੱਡੇ ਬੱਚੇ ਹੈ ਜੋ ਇਸ ਕਲਾ ਨੂੰ ਨਹੀਂ ਪਛਾਣਦੇ, ਤੁਹਾਨੂੰ ਇਸ ਕਲਾ ਦੇ ਬਾਰੇ ਬਹੁਤ ਗਿਆਨ ਹੈ, ਕੀ ਮੈਸੇਜ ਦੋਗੇ ਬਾਕੀਆਂ ਨੂੰ?
ਉਹਨਾਂ ਨੂੰ ਇਹ ਕਵਾਂਗੇ ਕਿ ਮਤਲਬ ਕਿ ਜੇ ਉਹਨਾਂ ਨੂੰ ਅਗਰ ਕਿਸੇ ਚੀਜ਼ ਦੀ ਵੀ ਮਤਲਬ ਕਿ ਸ਼ੌਕ ਹੈ ਨਾ, ਕਿਸੇ ਚੀਜ਼ ਦਾ ਵੀ ਸ਼ੌਕ ਹੈ, ਤੇ ਉਹ ਚੀਜ਼ ਬਾਰੇ ਮਤਲਬ ਕਿ ਅੱਗੇ ਜਾਣਨ ਦੀ ਖੂਬ ਕੋਸ਼ਿਸ਼ ਕਰਨ।
ਜੀ।
ਕਿ ਉਹਨੂੰ ਮਤਲਬ ਚੀਜ਼ ਨੂੰ ਕਦੇ ਛੱਡੀਏ ਨਾ, ਵੀ ਜਿਹੜਾ ਆਪਣਾ ਸੁਪਨਾ ਹੈ, ਜੋ ਬਣਨ ਦਾ ਵੀ ਆਪਣਾ ਸੁਪਨਾ ਹੈ, ਉਹ ਸੁਪਨੇ ਨੂੰ ਕਦੇ ਛੱਡੋ ਨਾ। ਇਹ ਨਾ ਸੋਚੋ ਵੀ ਆਪਾਂ ਨਹੀਂ ਕਰ ਸਕਦੇ, ਆਪਾਂ ਉਹ ਕਰਨ ਦੀ ਪੂਰੀ ਕੋਸ਼ਿਸ਼ ਕਰੀਏ ਜੋ ਆਪਾਂ ਕਰ ਸਕਦੇ ਹਾਂ, ਜੋ ਆਪਣਾ ਸੁਪਨਾ ਹੈ।
ਜੋ ਬਾਕੀ ਹੁਣ ਮਾਲਕ ਦੇ ਉੱਪਰ ਹੁੰਦਾ ਸਾਰਾ।
ਬਿਲਕੁਲ, ਯਾਨੀ ਕਿ ਮਿਹਨਤ ਕਰਨੀ ਕਦੇ ਨਹੀਂ ਛੱਡਣੀ।
ਹਾਂਜੀ।
ਹਾਂਜੀ।